ਸੇਵਾ ਕੇਂਦਰ ਦੇ ਮੁਲਾਜ਼ਮਾਂ ਨੂੰ ਉਸ ਸਮੇਂ ਭਾਜੜ ਪੈ ਜਾਂਦੀ ਹੈ ਜਦੋਂ ਆਤਮ ਨਗਰ ਦੇ MLA Kulwant Singh Sidhu ਦੇ ਵੱਲੋਂ ਅਚਨਚੇਤ ਦੌਰਾ ਕੀਤਾ ਜਾਂਦਾ। ਦੱਸ ਦਈਏ ਕਿ ਕੁਲਵੰਤ ਸਿੰਘ ਸਿੱਧੂ ਜਿਹੜੇ ਆਤਮ ਨਗਰ ਤੋਂ MLA ਨੇ, ਉਹਨਾਂ ਨੂੰ ਲਗਾਤਾਰ ਜਿਹੜੀਆਂ ਦੁੱਗਰੀ ਸੇਵਾ ਕੇਂਦਰ ਉਸ ਦੇ ਖਿਲਾਫ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਥੇ ਜਿਹੜੇ ਮੁਲਾਜ਼ਮ ਨੇ ਉਹ ਸਹੀ ਢੰਗ ਦੇ ਨਾਲ ਕੰਮ ਨਹੀਂ ਕਰਦੇ, ਸਹੀ ਤਰੀਕੇ ਨਾਲ ਵਿਵਹਾਰ ਨਹੀਂ ਕਰਦੇ, ਬਦਤਮੀਜ਼ੀ ਦੇ ਨਾਲ ਜਿਹੜਾ ਉਹ ਹੋਰ ਲੋਕਾਂ ਦੇ ਨਾਲ ਪੇਸ਼ ਆਉਂਦੇ ਨੇ ਤੇ ਨਾਲ ਜਿਹੜਾ ਉੱਥੇ ਕੰਮ ਕਰਨ ਵਾਲੇ ਬੰਦੇ ਵੀ ਨਹੀਂ ਪੂਰੇ। ਤਾਂ ਸ਼ਿਕਾਇਤਾਂ ਦੇ ਆਧਾਰ ਤੇ MLA Kulwant Singh Sidhu ਦੇ ਵੱਲੋਂ ਜਿਹੜਾ ਅਚਨਚੇਤ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਪਹਿਲਾਂ ਗੇਟ ਵੜਨਸਾਰ ਜਿਹੜਾ ਸਫਾਈ ਦਾ ਪ੍ਰਬੰਧ ਦੇਖਿਆ ਗਿਆ ਤਾਂ ਸਫਾਈ ਦੇ ਪ੍ਰਬੰਧ ਦੇ ਬਿਲਕੁਲ ਜਿਹੜਾ ਨਜ਼ਦੀਕ ਨਹੀਂ ਸੀ ਸੇਵਾ ਕੇਂਦਰ, ਪੂਰੀ ਤਰ੍ਹਾਂ ਉੱਥੇ ਜਿਹੜਾ ਕੂੜਾ ਕਰਕਟ ਫੈਲਿਆ ਹੋਇਆ ਸੀ। ਜਿਸ ਤੋਂ ਬਾਅਦ ਜਦੋਂ ਕੁਲਵੰਤ ਸਿੰਘ ਸਿੱਧੂ ਅੰਦਰ ਪਹੁੰਚਦੇ ਆ ਤਾਂ ਅੰਦਰ ਜਿਹੜੇ ਲੋਕਾਂ ਦੀ ਲੰਬੀ ਲਾਈਨ ਦੇਖ ਕੇ ਜਿਹੜੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਆ ਤੇ ਮੌਕੇ ਤੇ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ ਨੇ ਉਹ ਸੁਣੀਆਂ ਜਾਂਦੀਆਂ ਨੇ। ਜਦੋਂ ਸੇਵਾ ਕੇਂਦਰ ਦੀ ਪੂਰੀ ਜਾਂਚ ਕਰਦੇ ਨੇ ਤਾਂ ਉੱਥੇ ਜਿਹੜੀਆਂ ਕੁਰਸੀਆਂ ਖਾਲੀ ਮਿਲਦੀਆਂ। ਜਦੋਂ ਇਸ ਦੇ ਬਾਬਤ ਜਿਹੜਾ ਸੇਵਾ ਕੇਂਦਰ ਦਾ ਮੁਖੀ ਸੀ, ਜਿਹੜਾ ਇੰਚਾਰਜ ਸੀ, ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਕੁਰਸੀਆਂ ਜਿਹੜੀਆਂ ਨੇ ਉਹ ਖਾਲੀ ਕਿਉਂ ਨੇ, ਤਾਂ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਇੱਥੇ ਮੁਲਾਜ਼ਮ ਸੀਗੇ ਉਹਨਾਂ ਦੀ ਬਦਲੀ ਹੋ ਚੁੱਕੀ ਆ ਤੇ ਹੁਣ ਨਵੇਂ ਮੁਲਾਜ਼ਮਾਂ ਦੇ ਲਈ ਉੱਪਰ ਲਿਖ ਕੇ ਭੇਜ ਦਿੱਤਾ। ਤਾਂ ਉਦੋਂ ਗੁੱਸੇ ਦੇ ਵਿੱਚ ਆ ਕੇ MLA Sidhu ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਮੈਨੂੰ ਦੱਸੋ ਕਿੰਨੀਆਂ ਜਿਹੜੀਆਂ ਇੱਥੇ ਭਰਤੀਆਂ ਖਾਲੀ ਪਈਆਂ ਨੇ, ਅਸੀਂ ਸਰਕਾਰ ਤੋਂ ਜਿਹੜੀਆਂ ਇੱਥੇ ਭਰਤੀਆਂ ਕਰਵਾਵਾਂਗੇ ਤਾਂ ਕਿ ਲੋਕਾਂ ਨੂੰ ਜਿਹੜੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਨਾਲ ਹੀ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਸਫਾਈ ਅਭਿਆਨ ਆ ਉਹ ਪੂਰੇ ਤਰੀਕੇ ਦੇ ਨਾਲ ਨਿਰੀਖਣ ਕੀਤਾ ਗਿਆ, ਬਾਥਰੂਮ, ਪੀਣ ਵਾਲੇ ਪਾਣੀ ਦਾ ਜਿਹੜਾ ਨਿਰੀਖਣ ਕੀਤਾ ਗਿਆ ਤੇ ਨਾਲ ਹੀ ਜਿਹੜਾ ਉਹਨਾਂ ਦੇ ਵੱਲੋਂ ਮੁਹੱਲਾ ਕਲੀਨਿਕ ਦਾ ਜਿਹੜਾ ਦੌਰਾ ਉਹ ਵੀ ਕੀਤਾ ਗਿਆ। ਉੱਥੇ ਜਾ ਕੇ ਵੀ ਜਿਹੜਾ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ, ਜਿੰਨੇ ਵੀ ਲੋਕ ਉੱਥੇ ਆਏ ਸੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਨਾਲ ਹੀ ਡਾਕਟਰਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਕਿ ਕਿੰਨੇ ਲੋਕ ਇੱਥੇ ਇਲਾਜ ਦੇ ਲਈ ਆਉਂਦੇ ਨੇ, ਕਿੰਨਿਆਂ ਨੂੰ ਇੱਥੋਂ ਇਲਾਜ ਕਰਕੇ ਤੋਰਿਆ ਜਾਂਦਾ ਜਾਂ ਫਿਰ ਅੱਗੇ ਰੈਫਰ ਕੀਤਾ ਜਾਂਦਾ। ਤਾਂ ਪੂਰੀ ਜਿਹੜੇ ਰਜਿਸਟਰ ਤੱਕ ਨੇ ਜਿਹੜੇ ਉਹ ਵੀ ਕੁਲਵੰਤ ਸਿੰਘ ਸਿੱਧੂ ਜਿਹੜੇ MLA ਆਤਮਨਗਰ ਦੇ ਉਹਨਾਂ ਦੇ ਵੱਲੋਂ ਚੈੱਕ ਕੀਤੇ ਗਏ ਤਾਂ ਕਿ ਕੋਈ ਇੱਥੇ ਘਪਲਾਬਾਜ਼ੀ ਨਾ ਹੋਵੇ ਜਾਂ ਫਿਰ ਜਿਹੜਾ ਕੋਈ ਇੱਥੇ ਕੰਮ ਤੋਂ ਟਾਲ ਮਟੋਲ ਨਾ ਕਰੇ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀਆਂ ਦੁੱਗਰੀ ਸੇਵਾ ਕੇਂਦਰ ਦੀਆਂ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਉਹ ਆਤਮਨਗਰ ਦੇ MLA Kulwant Singh Sidhu ਨੂੰ ਮਿਲ ਰਹੀਆਂ ਸੀ। ਜਿਸ ਤੋਂ ਬਾਅਦ ਅਚਨਚੇਤ ਦੌਰੇ ਤੇ MLA ਸਾਹਿਬ ਪਹੁੰਚੇ ਨੇ। ਉਸ ਤੋਂ ਬਾਅਦ ਸਾਰੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਜਿਹੜੀ ਆ ਉਹ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਇੱਕਦਮ ਜਦੋਂ MLA Kulwant Singh ਅੰਦਰ ਵੜਦੇ ਨੇ ਤਾਂ ਲੋਕਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਪਰੇਸ਼ਾਨੀਆਂ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ। ਹੋਰ ਕੀ ਕੁਝ ਗੱਲਬਾਤ ਹੋਈ ਕੁਲਵੰਤ ਸਿੰਘ ਸਿੱਧੂ ਤੇ ਆਮ ਜਨਤਾ ਦੇ ਵਿਚਕਾਰ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਗਰੀ ਸੇਵਾ ਕੇਂਦਰ ਦੀ ਲੰਬੇ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਵੀ ਇੱਥੇ ਮਿਸਬਿਹੇਵ ਵੀ ਕੀਤਾ ਜਾਂਦਾ ਤੇ ਜਿਹੜੀ ਇਹ ਕੰਮ ਆ ਉਹਦੇ ਵਿੱਚ ਟਾਲ ਮਟੋਲ ਕੀਤੀ ਜਾਂਦੀ ਹੈ। ਤੇ ਮੈਂ ਅੱਜ ਉਹਦੀ ਮੌਕੇ ਤੇ ਜਾਂਚ ਪੜਤਾਲ ਕਰਨ ਆਇਆ। ਸਫਾਈ ਦੀ ਵੀ ਸ਼ਿਕਾਇਤ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਦੇਖਣ, ਇਹਦੇ ਹਾਲਾਤ ਦਿਖਾਉਣ ਵੀ ਕਿੰਨੀ ਸਫਾਈ ਦਾ ਇਹਦਾ ਮਾੜਾ ਹਾਲ ਆ। ਇਹ ਬਿਲਕੁਲ ਵੀ ਇਹਨਾਂ ਨੂੰ ਧਿਆਨ ਨਹੀਂ। ਇਹਦੇ ਨਾਲ ਅਸੀਂ ਜਿਹੜਾ ਆਪਣਾ ਮਹੱਲਾ ਕਲੀਨਿਕ ਹੈ ਉਹਦੀ ਵੀ ਜਾਂਚ ਕਰਾਂਗੇ। ਆਜੋ ਆਪਾਂ ਚੱਲੀਏ ਅੰਦਰ, ਬੰਦਿਆਂ ਤੋਂ ਗੱਲਬਾਤ ਕਰੀਏ।
ਵਿੱਚ ਲਾਈਨ 'ਚ ਖੜੋ ਜੀ, ਲਾਈਨ 'ਚ ਹੋ ਜਾਓ ਵਿੱਚ। ਇੰਨੀ ਲਾਈਨ ਲੰਬੀ ਕਰਕੇ ਵਿੱਚ ਕਿਉਂ? ਸਟੇਟਸ ਉਹਦੇ ਨਾਲ ਫਿਰ ਦੇਰ ਹੋ ਜਾਂਦੀ ਹੈ। ਟੋਕਨ ਮਿਲ ਗਏ ਸਭ ਨੂੰ? ਨਹੀਂ ਮਿਲੇ? ਫਿਰ ਕਿੰਨੀ ਦੇਰ ਲੱਗ ਜਾਣਾ ਜੀ? ਤੁਹਾਡੀ ਸ਼ਿਕਾਇਤ ਆਈ ਹੈ ਵੀ ਇੱਥੇ ਟਾਲ ਮਟੋਲ ਹੁੰਦਾ, ਲੋਕਾਂ ਦਾ ਕੰਮ ਕਰਦੇ ਆ। ਦੁਨੀਆ ਸਾਰੀ ਤੁਹਾਨੂੰ ਲਾਈਵ ਦੇਖ ਰਹੀ ਹੈ ਵੀ ਕੰਮ ਦੇ ਵਿੱਚ ਡਿਲੇ ਕਰਦੇ ਹੋ ਤੇ ਮਿਸਬਿਹੇਵ ਕਰਦੇ ਹੋ। ਅੱਗੇ ਆ ਜਾਓ। ਹਾਂਜੀ ਸਰਦਾਰ ਜੀ, ਕੀ ਕੰਮ ਆਏ ਸੀਗੇ?
ਇੱਕ ਐਡਰੈਸ ਚੇਂਜ ਕਰਾਇਆ ਸੀਗਾ ਜੀ, ਐਡਰੈਸ ਚੇਂਜ ਕਰ ਐਡਰੈਸ ਚੇਂਜ ਹੋ ਗਿਆ, ਫੋਟੋ ਵੀ ਚੇਂਜ ਹੋ ਗਈ, ਫੋਟੋ ਦੇ ਪੈਸੇ ਦਿੱਤੇ ਇਹਨਾਂ ਨੂੰ।
ਫੋਟੋ ਦੇ ਕਾਹਦੇ ਪੈਸੇ ਦਿੱਤੇ?
ਫੋਟੋ ਦੇ ਪੈਸੇ ਦਿੱਤੇ ਚੇਂਜ ਕਰਾਉਣ ਦੇ 50 ਰੁਪਏ।
ਉਹ ਰਸੀਦ ਮਿਲੀ ਤੁਹਾਨੂੰ? ਹਾਂ, ਕਿੰਨੇ ਪੈਸੇ ਰਸੀਦ ਦੇ?
50 ਰੁਪਏ ਫੋਟੋ ਦੇ, 50 ਰੁਪਏ ਐਡਰੈਸ ਦੇ।
ਰੇਟ ਕਿੰਨਾ? 100 ਰੁਪਈਆ। ਇੱਥੇ ਕੌਣ ਆ ਇੰਚਾਰਜ ਬਈ?
ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ MLA Kulwant Singh Sidhu ji.
ਆਪਣੇ ਬੰਦੇ ਇੰਚਾਰਜ ਕੌਣ ਹੈ ਸੇਵਾ ਕੇਂਦਰ ਦਾ? ਸੇਵਾ ਕੇਂਦਰ ਦਾ ਇੰਚਾਰਜ ਕੌਣ ਹੈ? ਸਤਿ ਸ਼੍ਰੀ ਅਕਾਲ। ਇਹ ਇਹਨਾਂ ਦੀ ਇਹ ਸ਼ਿਕਾਇਤ ਆ ਵੀ ਆਹ ਇੱਕ ਤਾਂ ਇਹਦੇ ਫੋਟੋ ਦੇ 50 ਰੁਪਏ ਲਏ ਨੇ।
50 ਰੁਪਏ ਦੀ 100 ਰੁਪਏ ਹੋਣਾ ਜੀ।
ਹਾਂਜੀ ਹਾਂਜੀ, 100 ਰੁਪਏ ਰਸੀਦ।
ਬਾਇਓਮੈਟ੍ਰਿਕ ਹੋਈ ਹੋਈ ਹੈ।
ਨਹੀਂ ਸੀ ਕਰਨਾ ਨਾ,
ਹੁਣ ਤੁਹਾਡੀ ਕੀ ਸ਼ਿਕਾਇਤ ਹੈ ਜੀ?
ਆਪ ਹੀ ਕਰ ਲਓ, ਬਣਾ ਸਾਫ ਦੀ ਬਣਾ ਲਈ।
ਹਾਂ,
ਪਰ ਜਿਹੜਾ ਸਾਡੇ ਕੋਲੋਂ ਕੰਮ ਹੋਇਆ ਜੀ, 100 ਰੁਪਏ ਦੀ ਆਪਾਂ ਜਮ੍ਹਾਂ
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਤੇ ਬਾਇਓਮੈਟ੍ਰਿਕ
ਤਸੱਲੀ ਹੋ ਗਈ ਤੁਹਾਡੀ? 100 ਰੁਪਈਆ ਤੁਹਾਡਾ ਪੂਰਾ।
ਉਹ ਤਾਂ ਆਪਾਂ ਇੰਨੀ ਕੁ ਨਵੀਂ ਫੋਟੋ ਜਿਹੜੀ ਆ ਕੇ ਚੇਂਜ ਕਰਾਈ ਉਹਨੂੰ।
ਹੁਣ ਤਕਲੀਫ ਦੱਸੋ। ਇਹ ਫਿਰ ਉਹਨਾਂ ਨੇ ਬੱਚੇ ਦੇ ਦਾਖਲੇ ਦਾ ਕੰਮ ਆ।
ਸਾਡੇ ਕੋਲੋਂ ਤਾਂ ਹੋਇਆ ਹੋਇਆ ਜੀ। ਹੁਣ ਮੈਂ ਇਹਨਾਂ ਨੂੰ ਕਿਹਾ ਕਾਲ ਕਰੋ 1947 ਦਾ ਕੰਪਲੇਂਟ ਨੰਬਰ, ਕਾਲ ਕਰ।
ਉਹ ਚੱਕਦੇ ਨਹੀਂ ਫੋਨ ਜੀ।
ਆਪਾਂ ਕਰੋ, ਤੁਸੀਂ ਕਰੋ ਜੀ।
ਮੈਂ ਕੀਤਾ ਹੀ ਦੇਖੋ
ਇਹ ਇਹਨਾਂ ਦੇ ਫੋਨ ਤੇ ਹੀ ਹੋਣਾ ਜੀ।
ਤੁਸੀਂ ਮੈਂ ਇਹਨਾਂ ਦੇ ਫੋਨ ਤੋਂ ਦਿਓ।
ਤੇ ਇਹਨਾਂ ਦਾ ਆਧਾਰ ਕਾਰਡ ਆ। ਮੇਰੀ ਗੱਲ ਸੁਣੋ ਸਰ, ਇੱਦਾਂ ਨਹੀਂ ਹੁੰਦਾ। ਇਹਨਾਂ ਨਾਲ ਵੀ ਨਹੀਂ ਗੱਲ ਕਰੋ, ਉਹਨਾਂ ਨਾਲ ਵੀ ਨਹੀਂ ਗੱਲ।
ਹਾਂ,
ਇਹਨਾਂ ਦਾ ਆਧਾਰ ਕਾਰਡ ਆ, ਇਹਨਾਂ ਨੂੰ ਕਹਿਣਾ ਇਹਨਾਂ ਨਾਲ ਗੱਲ ਕਰਾਓ ਜਸਮੀਨ ਕੌਰ ਨਾਲ।
ਇਹ ਤੁਹਾਡੀ ਬੇਟੀ ਦਾ, ਤੁਹਾਡੀ ਭਤੀਜੀ ਦਾ।
ਨਹੀਂ ਜੀ, ਮੇਰੇ ਭਾਈ ਦੇ।
ਉਹਨਾਂ ਨੂੰ ਇਹ ਕਹੋ ਆਪਣੇ ਨੰਬਰ ਤੋਂ 1947 ਤੇ ਕਾਲ ਕਰ ਲਓ, ਕੋਈ ਹੋਰ ਬੰਦਾ ਨਹੀਂ ਕਰ ਸਕਦਾ।
ਆਪ ਗੱਲ ਕਰ,
ਇਹਦੇ ਤੁਹਾਨੂੰ ਵਹਿਮ ਆ ਵੀ ਇਹ ਟਾਲਮ ਟੋਲ ਕਰਨੀ।
ਉਹਨਾਂ ਨਾਲ ਗੱਲ ਹੀ ਨਹੀਂ ਕਰਨੀ।
ਅਗਰ ਤੁਹਾਡੇ ਕੋਲੋਂ 100 ਰੁਪਏ ਤੋਂ ਵੱਧ ਕੋਈ ਪੈਸਾ ਲਿਆ, ਉਹ ਦੱਸੋ। ਉਹ ਤਾਂ ਲਿਆ ਕੋਈ? ਇਹ ਤੁਹਾਡਾ ਵਹਿਮ ਸੀ, ਕਿਉਂਕਿ ਇਹ ਕਾਨੂੰਨ ਹੈ ਵੀ ਇਹੀ ਲੜਕੀ ਫੋਨ ਕਰੂਗੀ ਆਪਣੇ ਨੰਬਰ ਤੋਂ। ਠੀਕ ਹੈ, ਤੁਹਾਡਾ ਕੰਮ ਹੋ ਜਾਊ। ਇਹ ਘਰੇ ਆ ਕੇ ਫੋਨ ਕਰੋ। ਮੇਰਾ ਨੰਬਰ 97818409। ਕੋਈ ਦਿੱਕਤ ਆਵੇ ਮੈਨੂੰ ਫੋਨ ਕਰ। ਹਾਂ, ਤੁਸੀਂ ਦੱਸੋ ਜੀ ਕਿਵੇਂ ਆਏ? ਕਿਸੇ ਦਾ ਕੰਮ, ਕਿਸੇ ਦਾ ਖਰਚਾ ਇੱਥੇ ਕਾਕਾ, ਖਰਚਾ ਇੱਥੇ ਖੜਾ ਹੋ। ਤੈਨੂੰ ਪਤਾ MLA ਆਇਆ, ਤੂੰ ਕਿੱਥੇ ਤੁਰਿਆ ਫਿਰਦਾ? ਹਾਂ, ਕੰਮ ਚਲੋ, ਮੈਂ ਉੱਥੇ ਆ ਗਿਆ ਤੇਰੇ ਕੋਲ। ਹਾਂ ਬੀਬੀ ਜੀ, ਕਿਵੇਂ? ਹਾਂਜੀ, ਕਿੱਦਾਂ ਆਏ ਸੀ? ਅਪਡੇਟ ਕਰਾਉਣੇ ਬੇਟੇ ਦੀ? ਠੀਕ ਹੈ, ਕੋਈ ਡਿਲੇ ਤਾਂ ਨਹੀਂ?
ਪਾਣੀ ਵਾਲਾ ਕਿੱਥੇ ਆ ਪੂਰਾ? ਹਾਂਜੀ, ਕਿਵੇਂ ਆ ਬਾਬੂ ਜੀ? ਟੋਕਨ ਮਿਲਿਆ ਹੋਇਆ ਜੀ? ਕਿੰਨਾ ਨੰਬਰ ਟੋਕਨ ਆ? 13 ਨੰਬਰ। ਕਿੰਨਾ ਨੰਬਰ ਚੱਲਦਾ ਬੀਬੀ ਜੀ? ਹੈ 9 ਨੰਬਰ ਚੱਲਦਾ। ਹਾਂ, ਇਹ 9। ਕੀ ਨਾਮ ਬੇਟਾ ਤੇਰਾ? ਰਬਨੂਰ ਸਿੰਘ। ਬੜਾ ਨਾਮ ਵਧੀਆ। ਹਾਂਜੀ ਹਾਂਜੀ। ਇਸ ਕੁਰਸੀ ਤੇ ਕੌਣ ਹੈ ਜੀ? ਟ੍ਰਾਂਸਫਰ ਹੋ ਗਈ, ਉਹਦੀ ਜਗ੍ਹਾ ਦੂਜਾ ਨਹੀਂ ਲਾਇਆ ਬੰਦਾ। ਇੰਚਾਰਜ ਸਾਹਿਬ, ਇੱਥੇ ਤੁਸੀਂ ਲਿਖ ਕੇ ਭੇਜਿਆ ਇਸ ਕੁਰਸੀ ਤੇ? ਮੈਨੂੰ ਲਿਖ ਕੇ ਦੇ, ਮੈਨੂੰ ਲਿਖ ਕੇ ਦੇ, ਬੰਦੇ ਪੂਰੇ ਕਰਾਂਗੇ। ਪਾਣੀ ਆਪਣਾ ਪਾਣੀ ਦਾ ਕਿੱਥੇ ਰੱਖਿਆ ਸਾਹਿਬ? ਹਾਂਜੀ, ਦੱਸੋ। ਹਾਂਜੀ ਹਾਂਜੀ, ਹੋਰ ਦੱਸੋ ਕਿੱਦਾਂ ਹੈ? ਲੈ ਲਓ, ਲੈ ਲਓ। ਆਪਣਾ ਮੈਨੂੰ ਕੋਈ ਸ਼ਿਕਾਇਤ ਸੀ ਵੀ ਇਹ ਮਿਸਬਿਹੇਵ ਕਰਦੇ ਆ, ਕਿਸੇ ਨਾਲ ਕੋਈ ਮਿਸਬਿਹੇਵ ਤਾਂ ਨਹੀਂ ਹੁੰਦਾ? ਮਤਲਬ ਉਹ ਜਿਹੜਾ ਇੰਚਾਰਜ ਆ ਜਾਂ ਕੋਈ ਹੋਰ ਗਲਤ ਬੋਲਦਾ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਤਾਂ ਨਹੀਂ? ਹਾਂਜੀ, ਕਿਸੇ ਨਾਲ ਮਿਸਬਿਹੇਵ ਤਾਂ ਨਹੀਂ ਕਰਦੇ? ਜੇ ਕੋਈ ਹੈਗੇ ਮੇਰੇ ਕੋਲ ਦੱਸਣਾ ਕਿਸੇ ਨੇ, ਇਹ ਨਹੀਂ ਕੋਈ ਕਰਦੇ। ਸਰਕਾਰੀ ਅਧਿਕਾਰੀ ਹੈ, ਇਹਦਾ ਕੰਮ ਆ ਸੇਵਾ ਕਰਨਾ, ਉਹਦੇ ਬੱਚੇ ਨੂੰ ਪੈਸੇ ਮਿਲਦੇ। ਠੀਕ ਹੈ ਜੀ। ਕਿਆ ਕੰਮ ਆ ਆਪਕਾ ਬੀਬੀ ਜੀ? ਨੰਬਰ ਮਿਲ ਗਿਆ? ਟੋਕਨ ਨੰਬਰ? ਟੋਕਨ ਨੰਬਰ ਨਹੀਂ ਮਿਲਿਆ? ਟੋਕਨ ਨੰਬਰ ਥੋੜਾ ਵਹਾਂ ਮਿਲਿਆ। ਇਹ ਅਧਿਕਾਰੀ ਦਾ ਕਹਿਣਾ ਵੀ ਇਸ ਕੁਰਸੀ ਦੇ ਉੱਪਰ, ਆ ਜਿਹੜੀ ਕੁਰਸੀ ਖਾਲੀ ਪਈ ਆ, ਇਹਦਾ ਕਹਿਣਾ ਵੀ ਉੱਪਰ ਲਿਖ ਕੇ ਭੇਜਤਾ। ਮੈਨੂੰ ਹੁਣ ਇਹ ਨਹੀਂ ਸਮਝ ਲੱਗਦੀ ਵੀ ਉੱਪਰ ਇਹਨੇ ਕਿੱਥੇ ਲਿਖ ਕੇ ਭੇਜਿਆ। ਤੇ ਮੈਂ ਜਿਹੜੇ ਇਹਦੇ ਉੱਪਰ ਬੈਠੇ ਨੇ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਕੋਈ ਕੁਰਸੀਆਂ ਖਾਲੀ ਨਾ ਰੱਖਿਆ ਕਰੋ, ਉਹਦੇ ਨਾਲ ਜਿਹੜੀ ਆ ਪਬਲਿਕ ਨੂੰ ਦਿੱਕਤ ਆਉਂਦੀ ਹੈ। ਦੇਖੋ, ਏਡੀਆਂ ਏਡੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ, ਇਸੇ ਕਰਕੇ ਹੀ ਨੇ ਕਿ ਜੇ ਇੱਥੇ ਕੰਮ ਦੀ ਜਿਹੜੀ ਆ ਸਪੀਡ ਦੀ ਥੋੜ੍ਹੀ ਜਿਹੀ ਕਮੀ ਹੈ, ਸਿਸਟਮ ਅਪਗ੍ਰੇਡ ਹੋਣ ਵਾਲਾ, ਇਹੋ ਜਿਹੇ ਬਹਾਨੇ ਲਾ ਕੇ ਇਹ ਲੋਕਾਂ ਨੂੰ ਖੱਜਲ ਖੁਆਰ ਕਰਦੇ, ਪਰ ਸਮੇਂ-ਸਮੇਂ ਤੇ ਇਹਨਾਂ ਦੀ ਚੈਕਿੰਗ ਕਰਦੇ ਰਹਾਂਗੇ। ਆਜੋ ਹੁਣ ਆਪਾਂ ਮੁਹੱਲਾ ਕਲੀਨਿਕ ਚੱਲੀਏ, ਪਾਣੀ ਚੈੱਕ ਕਰਾਓ ਪਹਿਲਾਂ ਕਿੱਥੇ ਉਹਨਾਂ। ਇੱਕ ਚ ਠੰਡਾ, ਇੱਕ ਯਾਨੀ ਗਲਾਸ ਕਿੱਥੇ ਆ? ਪੰਜਾਬ ਸਾਹਿਬ, ਪਾਣੀ ਵਾਲਾ ਗਲਾਸ ਦੇ ਲਿਆ ਆਪਾਂ, ਪਾਣੀ ਦੇ ਪੀਣ ਨੂੰ ਗਲਾਸ ਹੈ ਨਹੀਂ। ਹਾਂ, ਗਲਾਸ ਰੱਖਾ ਦੇ ਬੇਟਾ।
ਇੱਕ ਕਮਿਸ਼ਨ ਕੀ ਕਹਿੰਦੇ ਬੋਲੋ।
ਮੈਂ ਕਿਹਾ ਇੱਥੇ ਨਾ ਅੰਦਰ ਇੱਕ ਮਸ਼ੀਨ ਲੱਗੀ ਹੈ ਸਰ, ਇੱਥੇ ਜਿਹੜੀ ਉਹ ਤਾਂ ਕਰਕੇ ਇੰਨੀ ਭੀੜ ਹੁੰਦੀ, ਦੋ ਮਸ਼ੀਨਾਂ ਲੱਗਣੀਆਂ ਚਾਹੀਦੀਆਂ ਸਰ ਇੱਥੇ।
ਠੀਕ ਹੈ ਜੀ, ਇਹਨਾਂ ਨੇ ਕਿਹਾ ਵੀ ਮਸ਼ੀਨਾਂ ਦੋ ਲੱਗਣੀਆਂ ਚਾਹੀਦੀਆਂ, ਉਹਦੀ ਡੀਸੀ ਸਾਹਿਬ ਨਾਲ ਗੱਲ ਕਰਕੇ ਆਪਾਂ ਕਰਾਵਾਂਗੇ। ਅੱਜ ਹੁਣ ਮਹੱਲਾ ਕਲੀਨਿਕ ਵੀ ਚੈੱਕ ਕਰ ਲਈਏ। ਹਾਂਜੀ ਸਰਦਾਰ ਜੀ, ਕੀ ਆਏ ਸੀ? ਕੀ ਬਿਮਾਰੀ ਹੈ?
ਖੰਘ
ਪਰਚੀ ਕਿੱਥੇ ਤੁਹਾਡੀ? ਕੀ ਨਾਮ ਤੁਹਾਡਾ? ਕੋਈ ਇਲਾਜ ਤੋਂ ਸੈਟੀਸਫਾਈ ਹੋ?
ਹਾਂ, ਬਿਲਕੁਲ।
ਪੈਸਾ ਤਾਂ ਨਹੀਂ ਕਿਸੇ ਨੇ ਲਿਆ ਕੋਈ?
ਨਹੀਂ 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 ਜੀ, ਨਹੀਂ ਨਹੀਂ।
ਦਵਾਈ ਵਧੀਆ ਮਿਲਦੀ ਹੈ?
ਵਧੀਆ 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 ਮਿਲਦੀ ਹੈ, ਵਧੀਆ ਦਵਾਈ ਮਿਲਦੀ ਹੈ ਮਹਾਰਾਜ।
ਠੀਕ ਹੈ, ਕਹੋ ਬੋਲ ਕੇ।
ਕੋਈ ਕਿਸੇ ਨੇ ਪੈਸੇ ਵਗੈਰਾ ਤਾਂ ਨਹੀਂ ਲਏ ਤੁਹਾਡੇ ਤੋਂ?
ਨਹੀਂ ਨਹੀਂ, ਕੋਈ ਪੈਸਾ ਨਹੀਂ ਲੈ, ਕੁਛ ਨਹੀਂ ਲੈ।
ਮਾਨ ਸਾਹਿਬ ਦਾ ਧੰਨਵਾਦ ਕਰਦੇ ਹੋ।
ਧੰਨਵਾਦ, ਬਿਲਕੁਲ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਜੀ। ਤੁਹਾਡਾ ਵੀ ਕੁਲਵੰਤ ਭਾਜੀ, ਤੁਹਾਡਾ ਵੀ ਧੰਨਵਾਦ ਕਰਦੇ।
ਮਿਹਰਬਾਨੀ। ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ ਹਾਜ਼ਰ ਨੇ ਜੀ? ਜਿੰਨੇ ਮਰੀਜ਼ ਆਏ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੁਣ ਤੱਕ
53 ਆ ਗਈਆਂ ਜੀ, ਖੜੇ ਆ 10।
53 ਮਰੀਜ਼। ਇੱਥੇ ਆਵਾਜ਼ ਮਾਰੋ, ਕਿਸੇ ਦਾ ਨਾਮ ਲੈ ਕੇ।
ਰੇਨੂ।
ਰੇਨੂ ਕਿਹਦਾ ਨਾਂ ਹੈ? ਆ ਜਾਓ। ਹੈ ਚੈਕਿੰਗ ਹੋ ਰਹੀ ਹੈ, ਉਸ ਤੋਂ ਬਾਅਦ ਇਹਨਾਂ ਚੋਂ ਕੋਈ ਹਾਜ਼ਰ ਹਾਜ਼ਰ।
ਚੈੱਕ ਕਰਨਾ ਹਜੇ ਉਹਨਾਂ ਨੂੰ, ਡਾਕਟਰ ਕੋਲ ਆ ਖੜੀ।
ਕੀ ਨਾਂ ਤੁਹਾਡਾ ਜੀ? ਗੋਬਿੰਦ ਸਿੰਘ।
ਗੋਬਿੰਦ ਸਿੰਘ, ਹਜੇ ਤਾਂ ਐਂਟਰੀ ਕਰਨੀ ਹੈ।
ਕਿੰਨੀ ਦੇਰ ਹੋ ਗਈ? ਨਹੀਂ, ਕੋਈ ਪੁਰਾਣੇ ਖੜੇ ਨੇ ਜੋ ਮਿਲਾ
ਉਹ ਆਂਟੀ ਬੈਠੇ, ਜਗਦੀਪ ਕੌਰ ਬੈਠੇ ਜੀ।
ਕਿਆ ਪ੍ਰੋਬਲਮ ਹੈ? ਚੱਕਰ ਆਉਂਦੇ। ਕਿੰਨੀ ਦੇਰ ਹੋ ਗਈ ਬੈਠਿਆਂ ਨੂੰ?
10-15 ਮਿੰਟ।
ਤੇ ਦੇਰ ਕਾਹਤੇ ਲੱਗੀ ਹੈ ਜੀ?
ਸਰ, ਵਾਰੀ ਸਿਰ ਭੇਜ ਰਹੇ ਆ ਪੇਸ਼ੈਂਟ, 15 ਚ ਖੜੇ ਹੋਏ ਆ ਪੇਸ਼ੈਂਟ, ਵਾਰੀ ਸਿਰ ਜਾ।
ਨਹੀਂ, ਚੱਕਰ ਵਾਲੇ ਨੂੰ ਤਾਂ ਦਿਖਾਉਣਾ ਚਾਹੀਦਾ ਨਾ ਪਹਿਲਾਂ
ਬੀਪੀ ਚੈੱਕ ਕਰਵਾਉਣਾ ਹੀ ਹੈ ਜੀ ਸਾਰਿਆਂ ਦਾ, ਬੀਪੀ ਹੋ ਗਿਆ, ਟੈਸਟਿੰਗ ਚੱਲੀ ਜਾਂਦੀ ਹੈ ਨਾਲ ਨਾਲ।
ਜੀ, ਪਰ ਮਤਲਬ ਸਪੀਡ ਅਪ ਕਰਨਾ ਜੀ ਕੰਮ।
ਹਾਂਜੀ ਜੀ।
ਕਿਸੇ ਨੇ ਆਉਣਾ ਲੱਗੇ ਵੀ ਆਪਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ। ਜਿਹੜੀ ਕੋਈ ਬਿਮਾਰੀ ਪਹਿਲਾਂ ਜਲਦੀ ਦੇਖਣਾ ਹੁੰਦਾ ਉਹਨੂੰ ਦਿਖਾ ਦਿਆ ਕਰੋ। ਇਹ ਨਹੀਂ ਦੇਖਣਾ ਵੀ ਇਹ ਗਰੀਬ ਆ, ਆਪਾਂ ਕੋਈ ਨਹੀਂ ਬੈਠਾ ਦਾ, ਆਪੇ ਕੋਈ ਫਰਕ ਨਹੀਂ। ਕਿੱਥੇ ਆ ਪੀਣ ਵਾਲਾ ਪਾਣੀ? ਕਿੱਥੇ ਆ ਵਾਸ਼ਰੂਮ? ਕਿੱਥੇ ਨੇ?
ਰਾਜਵਿੰਦਰ ਦੀਦੀ, ਇੱਥੇ ਸੈਂਪਲ ਦੇ ਦਿਓ।
ਸੈਂਪਲਾਂ ਲੈਬ ਆ ਸਾਡੀ ਜੀ, ਜਿਹਦੇ ਵਿੱਚ ਕਿੰਨੇ ਪ੍ਰਕਾਰ ਦੇ ਟੈਸਟ ਫਰੀ ਹੁੰਦੇ ਆ?
ਹਾਂਜੀ, 40 ਤਰ੍ਹਾਂ ਦੇ ਟੈਸਟ ਆ, 80 ਤਰ੍ਹਾਂ ਦੀ ਦਵਾਈਆਂ ਜਿਹਦੇ ਵਿੱਚ ਟੈਸਟ ਹੋਰ ਐਡ ਹੋ ਰਹੇ ਆ। ਆਹ ਲਿਸਟ ਲੱਗ ਗਿਆ, ਅਪਡੇਟ ਕਰਤੀ ਆ।
ਕਿਹੜੇ ਕਿਹੜੇ ਟੈਸਟ ਕਰਦੇ ਹੋ? ਕਿਹੜੇ ਕਿਹੜੇ ਟੈਸਟ ਕਰਦੇ ਹੋ?
ਸ਼ੂਗਰ ਦੇ ਹੋ ਗਏ ਆ, ਗਲੂਕੋਜ਼ ਦੇ ਹੋ ਗਏ ਆ, ਵਾਇਰਲ ਹੋ ਗਏ ਆ, ਸਾਰਾ ਕੁਝ।
ਟੋਟਲ ਫਰੀ ਹੈ ਸਾਰਾ, ਕੋਈ ਪੈਸਾ ਤਾਂ ਨਹੀਂ?
ਨਹੀਂ ਨਹੀਂ, ਕੋਈ ਪੈਸਾ ਨਹੀਂ, ਨਹੀਂ, ਕੋਈ ਇੱਦਾਂ ਦਾ ਕੋਈ ਹੈ।
ਸ਼ਿਕਾਇਤ ਨਾ ਜੇ ਕਹਿੰਦੇ ਵੀ ਕਿਸੇ ਤੋਂ ਕੋਈ ਪੈਸਾ ਲਿਆ।
ਆਹ ਖੋਲੀ ਮਾੜਾ ਜਿਹਾ, ਆਹ ਦੇਖਾ ਸਾਫ ਆ,
ਹੋਲਡ ਰੱਖਿਓ ਜੀ, ਮੈਂ ਕਾਲ ਬੈਕ ਕਰਦਾ ਤੁਹਾਨੂੰ ਸਰ।
ਮਾਰ ਇਹ ਦਿਖਾ ਦੇ।
ਓਏ ਕਾਲ ਬੈਕ ਕਰਦਾ ਜੀ।
ਵਾਸ਼ਰੂਮ ਕਿੱਥੇ ਬੀਬੀ ਜੀ?
ਅੰਦਰ ਹੀ ਹੈਗਾ ਇੱਕ ਤਾਂ
ਨਹੀਂ, ਮੇਰਾ ਨਹੀਂ, ਪਬਲਿਕ ਦਾ।
ਪਬਲਿਕ ਵਾਲਾ ਬਾਹਰ ਹੈ।
ਚਲੋ ਸਰ, ਅੱਜ ਤੁਹਾਡੀ ਅਸੀਂ ਜਿਹੜੀ ਹੈ ਚੈਕਿੰਗ ਕਰਨਾ ਹੈ ਵੀ ਜਿਹੜਾ ਕੰਮ ਕਾਰ ਸਾਰਾ ਸਹੀ ਹੈ।
ਹਾਂਜੀ। ਹਾਂਜੀ।
ਕਿੰਨੇ ਪੇਸ਼ੈਂਟ ਹੁਣ ਤੱਕ ਆ ਗਏ ਜੀ?
ਸਰ, ਹੁਣ ਤੱਕ ਤਾਂ 43 45 ਤੱਕ ਆਏ ਨੇ।
ਕਿੰਨੀ ਐਵਰੇਜ ਹੈ ਜੀ?
100, 110, 100।
110 ਮਰੀਜ਼ ਰੋਜ਼ ਆਉਂਦੇ, ਸਭ ਖੁਸ਼ ਹੋ ਕੇ ਜਾਂਦੇ ਆ।
ਹਾਂਜੀ।
ਦਵਾਈਆਂ ਦਾ ਪੂਰਾ ਪ੍ਰਬੰਧ ਹੈਗਾ?
ਪੂਰਾ ਪੂਰਾ, ਕੋਈ ਇੱਦਾਂ ਦੀ ਨਹੀਂ।
ਕੋਈ ਕਮੀ ਤਾਂ ਨਹੀਂ ਦਵਾਈਆਂ ਦੀ? ਅਗਰ ਕੋਈ ਕਮੀ ਹੈ, ਤੁਸੀਂ ਮੈਨੂੰ ਦੱਸ ਦੇਣਾ। ਜੇ ਕੋਈ ਦਵਾਈ ਮੁੱਕਣ ਵਾਲੀ ਹੈ ਤਾਂ ਘੱਟੋ ਘੱਟ ਹਫ਼ਤਾ ਪਹਿਲਾਂ ਮੈਨੂੰ ਦੱਸਣਾ, ਤਾਂ ਕਿ ਕਿਉਂਕਿ ਬਿਮਾਰੀ ਦਾ ਰੁੱਤ ਹੈ, ਇਹਦੇ 'ਚ ਬਿਮਾਰੀਆਂ ਜ਼ਿਆਦਾ ਆਉਂਦੀਆਂ।
ਹਾਂਜੀ, 15 ਦਿਨ ਪਹਿਲਾਂ।
ਕੋਈ ਵੀ ਦਿੱਕਤ ਆਵੇ ਡਾਕਟਰ ਸਾਹਿਬ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ। ਧੰਨਵਾਦ। ਥੋੜ੍ਹਾ ਜਿਹਾ ਸਫਾਈ ਦਾ ਖਿਆਲ ਰੱਖਣਾ, ਜਿਹੜਾ ਫਰਸ਼ ਹੈ ਪ੍ਰੋਪਰ ਸਾਫ਼ ਹੈ,
ਹਾਂਜੀ।
ਜਿਹੜੇ ਕਾਰਪੋਰੇਸ਼ਨ ਵਾਲੇ ਸਾਰੇ ਹੈਗੇ ਫਰਸ਼ ਕਰਨਾ ਸਾਫ ਆ, ਅਸੀਂ ਚਾਬੀ ਚ ਉਹ ਫਿਰ ਸਾਨੂੰ ਵੀ ਔਖਾ ਸਾਫ਼ ਕਰਾਉਣਾ।
ਇਹਨੂੰ ਅੱਛੀ ਤਰ੍ਹਾਂ ਨਾ ਜਿਹੜਾ ਸ਼ੈਂਪੂ ਵਗੈਰਾ ਪਾ ਕੇ ਕਲੀਨ ਕਰਾ ਦਿਓ। ਮਾਤਾ, ਕਿਵੇਂ ਆਉਣੇ ਹੋਏ? ਇੱਧਰ ਹੋਇਆ ਕੁੜੀ, ਕਿਵੇਂ ਆਉਣੇ ਹੋਏ? ਬਲੱਡ ਪ੍ਰੈਸ਼ਰ ਆ? ਕਿੰਨੀ ਉਮਰ ਹੋ ਗਈ ਮਾਤਾ? 75। ਵਧੀਆ, ਦਾੜਾ ਪ੍ਰਕਾਸ਼ ਹੋ ਗਿਆ ਤੇਰਾ। ਹੁਕਮ ਕੋਈ ਨਹੀਂ। ਇਹਦਾ ਮਾਤਾ ਜੀ ਦਾ ਬਲੱਡ ਚੈੱਕ ਕਰਿਓ ਪਹਿਲਾਂ ਬੀਬੀ ਜੀ, ਬਲੱਡ ਪ੍ਰੈਸ਼ਰ ਚੈੱਕ ਕਰੋ ਮਾਤਾ ਦਾ ਪਹਿਲਾਂ।
ਹਾਂਜੀ। ਹਾਂਜੀ, ਕਰਾਂਗੇ।
ਬਜ਼ੁਰਗਾਂ ਨੂੰ ਪਹਿਲਾਂ ਪਹਿਲਾਂ ਬੁਲਾਓ। ਕਾਕਾ, ਲਿਆ ਮਸ਼ੀਨ ਲੈ ਕੇ ਆ।
ਆ ਬੇਟਾ, ਮਸ਼ੀਨ ਲਿਆਓ।
ਪਹਿਲਾਂ ਬਜ਼ੁਰਗ ਦੇਖ ਲੈਣੇ ਆ, ਕੋਈ ਬਜ਼ੁਰਗ ਵੱਧ ਘੱਟ ਢਿੱਲੇ ਵਾਲਾ ਪਹਿਲਾਂ ਦੇਖ ਲੈਣਾ ਬੇਟਾ।
ਟੈਸਟ ਕਰਾਇਆ ਨਹੀਂ ਕਰਾਉਣੇ?
ਨਹੀਂ ਨਹੀਂ, ਕੋਈ ਨਹੀਂ ਮਾਤਾ, ਸਾਡੀ ਮਾਂ ਤੂੰ ਆ ਲੈ, ਇੱਥੇ ਲਿਆ।
ਪਸੀਨੇ ਆਉਂਦੇ ਆ, ਪਾਣੀ ਪੂਣੀ ਪੀਤਾ?
ਇਹ ਬਜ਼ੁਰਗ ਸੀਗੇ, ਮੇਰੇ ਮਨ ਨੂੰ ਲੱਗਿਆ ਵੀ ਬਜ਼ੁਰਗਾਂ ਨੂੰ ਜਿਹੜਾ ਸਤਿਕਾਰ ਹੈ ਉਹ ਜ਼ਿਆਦਾ ਮਿਲਣਾ ਚਾਹੀਦਾ, ਚਾਹੇ ਕੋਈ ਵੀ ਦਫ਼ਤਰ ਹੈ।
ਹੁਣ ਖੂਨ ਕਢਾਉਣ ਲੱਗੀ। ਮੈਂ ਦੇਖਣਾ ਨਾ ਪਸੀਨੇ।
ਤੇ ਮੈਂ ਸਾਰੇ ਅਧਿਕਾਰੀਆਂ ਨੂੰ ਵੀ ਬੇਨਤੀ ਕਰਦਾ, ਅਗਰ ਕੋਈ ਬਜ਼ੁਰਗ ਆਉਂਦਾ ਹੁੰਦਾ, ਕੋਈ ਮਾਂ ਹੈ, ਕੋਈ ਬਾਪ ਹੈ, ਇਹਨੂੰ ਆਪਾਂ ਪਹਿਲਾਂ ਜਿਹੜਾ ਉਹਦਾ ਇਲਾਜ ਕਰੀਏ ਤੇ ਦੇਖੀਏ, ਚਾਹੇ ਦਫ਼ਤਰ 'ਚ ਕਿਸੇ ਕੰਮ ਆਏ ਉਹਨਾਂ ਨੂੰ ਅਟੈਂਡ ਕਰੀਏ, ਤਾਂ ਕਿ ਜਿਹੜਾ ਬਜ਼ੁਰਗ ਹੈ ਸਾਡਾ ਸਰਮਾਇਆ, ਇਹਨਾਂ ਦੀ ਜਿਹੜੀ ਇੱਜ਼ਤ ਬਹੁਤ ਜ਼ਰੂਰੀ ਹੈ। ਤੇ ਜਿਹੜੇ ਮਾਂ-ਬਾਪ ਦਾ ਘਰਾਂ ਵਿੱਚ ਸਤਿਕਾਰ ਨਹੀਂ ਕਰਦੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਮਾਂ-ਬਾਪ ਜਿਨ੍ਹਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਤੁਹਾਨੂੰ ਪਾਲ ਪੋਸ ਕੇ ਏਡਾ ਕਰਿਆ, ਤੇ ਇਹਨਾਂ ਦਾ ਆਪਾਂ ਸਤਿਕਾਰ ਕਰੀਏ। ਇਹ ਡਾਕਟਰ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦਾ ਕਿ ਜ਼ਰੂਰ ਧਿਆਨ ਕਰਿਆ ਕਰੋ, ਬਜ਼ੁਰਗ ਬੈਠੇ ਨੇ, ਇਹਨਾਂ ਨੂੰ ਜਿਹੜੀ ਹੋਰ ਪ੍ਰੋਬਲਮ ਆ ਉਹ ਵੀ ਪੁੱਛ ਕੇ ਦਵਾਈ ਦਿਓ। ਟੈਨਸ਼ਨ ਜਿਹੜੀ ਬੀਪੀ ਹੈ, ਟੈਨਸ਼ਨ ਦਾ ਨਾਂ ਹੈ, ਇਹਨੇ ਨਹੀਂ ਸੋਚਣਾ ਨਹੀਂ ਤੁਸੀਂ। ਵਾਹਿਗੁਰੂ ਵਾਹਿਗੁਰੂ ਕਰ ਲਿਓ, ਜਮਾ ਜਮਾ ਸਹੀ ਆਊਗਾ।
ਨਹੀਂ
ਛੱਡ ਦਿਓ ਗੋਲੀ ਗਾਲੀ, ਹਟਾ ਦਿਆਂਗੇ।
ਡੈਂਟਲ ਜੜਦਾ।
ਹਸਬੈਂਡ
ਮੇਰੇ ਪੋਤੀ ਹੈ ਇਹਨਾਂ ਦੀ।
ਕਿੱਥੇ ਰਹਿੰਦੇ ਹੋ ਮਾਤਾ?
ਆਪਣਾ ਫਲੈਟ ਹੈ ਮੋਬਾਈਲ ਨੰਬਰ
ਫਲੈਟਾਂ ਹੀ ਰਹਿੰਦੇ। ਸਤਿ ਸ਼੍ਰੀ ਅਕਾਲ ਜੀ ਆਣਾ ਭਾਈ, ਕਿੱਦਾਂ ਇਹ ਥੋੜ੍ਹਾ ਜਿਹਾ ਜ਼ਿਆਦਾ ਹੈ ਬੀਬੀ ਮਾਤਾ, ਕੋਈ ਟੈਨਸ਼ਨ ਲੈ ਲਈ? ਗੋਲੀ ਦੇ ਇਹਨਾਂ ਨੂੰ, ਗੋਲੀ ਦਿਓ। ਬੀਪੀ ਥੋੜ੍ਹਾ ਜਿਹਾ ਜ਼ਿਆਦਾ, ਕੋਈ ਨਹੀਂ, ਫਿਕਰ ਨਾ ਕਰੋ, ਰੈਸਟ ਕਰੋ। ਪਹਿਲਾਂ ਦੂਜੀ ਦਵਾਈ ਦੇ ਦਿਓ ਇੱਕ ਬੇਟਾ, ਬੇਟਾ ਇਹਨਾਂ ਨੂੰ ਦਵਾਈ ਦੇ ਕੇ ਫਰਕ ਕਰੋ ਪਹਿਲਾਂ।
ਪੰਕਜ ਅੰਦਰ ਭੇਜ ਦੇ ਵੀਰੇ।
ਤੇ ਅੱਜ ਥੋੜ੍ਹੀ ਜਿਹੀ ਸ਼ਿਕਾਇਤ ਸੀ ਤੁਹਾਡੀ ਬਈ ਡਿਲੇ ਹੁੰਦੀ ਹੈ ਇਲਾਜ ਦੇ ਵਿੱਚ ਕਮੀ ਹੈ, ਪਰ ਮੈਂ ਸੈਟੀਸਫਾਈ ਹਾਂ। ਧੰਨਵਾਦ ਕਰਦਾ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਪੰਜਾਬੀਆਂ ਨੂੰ ਸਿੱਖਿਆ ਤੇ ਸਿਹਤ ਦੀਆਂ ਜਿਹੜੀਆਂ ਚੰਗੀਆਂ ਸਹੂਲਤਾਂ ਦਿੱਤੀਆਂ ਨੇ। ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਮੇਰੇ ਹਲਕੇ ਦੇ ਲੋਕਾਂ ਨੂੰ ਤੰਦਰੁਸਤੀ ਮਿਲੇ, ਤਾਂ ਕਿ ਜਿਹੜੀ ਹੈ ਅਸੀਂ ਜਿਹੜੀ ਹੈ ਇਹਨਾਂ ਨਾਲ ਵਾਅਦਾ ਕਰਿਆ ਸੀ ਰਹਿਣ ਸਹਿਣ ਲਈ ਚੌਗਿਰਦਾ ਮਾਹੌਲ ਸਾਫ਼ ਦਿਆਂਗੇ। ਇੱਧਰ ਸਾਡਾ ਇਹ ਨਵੇਂ ਆਫਿਸ ਬਣ ਰਹੇ ਨੇ ਤੇ ਮੇਰਾ ਖਿਆਲ ਹੈ ਪੰਜਾਬ ਦਾ ਪਹਿਲਾ ਹਲਕਾ ਹੋਊਗਾ ਜਿਹਦੇ ਵਿੱਚ ਇੱਕ ਛੱਤ ਦੇ ਥੱਲੇ ਸਾਰੇ ਅਫਸਰ ਜਿਹੜੇ ਮਿਲਣਗੇ। ਉਹ ਮੈਂ ਕੈਮਰਾਮੈਨ ਨੂੰ ਕਹੂੰਗਾ ਗੇਟ ਦਿਖਾਊਗਾ, ਅੱਗੇ ਆ ਜਾਓ ਜੀ। ਉਹ ਜਦੋਂ ਗੇਟ ਤੋਂ ਐਂਟਰੀ ਕਰਨੀ ਹੈ, ਸਭ ਤੋਂ ਪਹਿਲਾਂ ਉਹ ਤੁਹਾਡੇ ਕੌਂਸਲਰ ਦਾ ਦਫ਼ਤਰ ਹੋਊਗਾ, ਜਿਹੜਾ ਵੀ ਇਸ ਵਾਰਡ ਦਾ ਕੌਂਸਲਰ ਹੈ, ਮੇਰਾ ਖਿਆਲ ਯੁਵਰਾਜ ਸਿੰਘ ਸਿੱਧੂ ਹੈ ਕੌਂਸਲਰ। ਉਸ ਤੋਂ ਬਾਅਦ ਅੱਗੇ ਇਹ ਸੇਵਾ ਕੇਂਦਰ ਆ ਗਿਆ, ਜਿਹਦੇ ਵਿੱਚ ਸਾਰੀਆਂ, ਕੁਲਦੀਪ ਜੀ, ਇਹਦੇ ਵਿੱਚ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਹ ਮਿਲਦੀਆਂ। ਉਸ ਤੋਂ ਅੱਗੇ ਮੁਹੱਲਾ ਕਲੀਨਿਕ ਆ ਗਿਆ। ਉਹ ਸਾਹਮਣੇ ਜਿਹੜੀ ਬਿਲਡਿੰਗ ਬਣ ਕੇ ਤਿਆਰ ਹੋਈ ਹੈ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਗ੍ਰਾਂਟਾਂ ਦੀ ਜਿਹੜੀ ਹੈ ਕੋਈ ਕਮੀ ਨਹੀਂ ਛੱਡੀ। ਇਸ ਦੇ ਵਿੱਚ ਇੱਕ ਮਾਲ ਮਹਿਕਮੇ ਦਾ ਪਟਵਾਰੀ, ਨਾਲ ਬਿਜਲੀ ਬੋਰਡ ਦਾ ਦਫ਼ਤਰ, ਨਾਲ ਹੀ ਗਲਾਡਾ ਦਾ, ਜਿੰਨਾ ਚਿਰ ਵੀ ਹਜੇ ਪੂਰੀ ਤਰ੍ਹਾਂ ਜਿਹੜਾ ਹਲਕਾ ਹੈਂਡਓਵਰ ਨਹੀਂ ਹੁੰਦਾ ਕਾਰਪੋਰੇਸ਼ਨ ਨੂੰ, ਤੇ ਨਾਲ ਹੀ ਕਾਰਪੋਰੇਸ਼ਨ ਦੇ ਅਧਿਕਾਰੀ ਬੈਠਣਗੇ। ਉੱਪਰਲੇ ਪਾਸੇ ਤੁਹਾਡਾ ਇਸ ਹਲਕੇ ਦਾ ਸੇਵਾਦਾਰ MLA ਤੁਹਾਡੀ ਸੇਵਾ ਵਿੱਚ ਬੈਠੂਗਾ। ਤੇ ਜੋ ਅਸੀਂ ਵਾਅਦਾ ਕਰਿਆ ਸੀ 2022 ਚੋਣਾਂ 'ਚ ਕਿ ਹਲਕਾ ਨਿਵਾਸੀਆਂ ਨੂੰ ਰਹਿਣ ਸਹਿਣ ਲਈ ਚੌਗਿਰਦਾ ਸਾਫ਼ ਦਿਆਂਗੇ, ਹਰੇਕ ਸਹੂਲਤ ਤੁਹਾਡੇ ਡੋਰ ਸਟੈਪ ਤੇ ਦਿਆਂਗੇ, ਉਹਦੇ ਲਈ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜੀ ਹੈ 100% ਸਫਲ ਹੋਈਏ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਇਸੇ ਤਰ੍ਹਾਂ ਜਿਹੜੀ ਹੈ ਸੇਵਾ ਲੈਂਦੇ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।